ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੱਜਣੋ, ਕੀ ਹਾਲ ਚਾਲ ਆ?
ਰੰਗ ਢਾਈ ਕੇ ਬਾਪਾ ਦਾਬ ਦਾਬ
ਅੱਜ ਦਾ ਵਲੋਗ ਆਪਾਂ ਸਵੇਰ 20 ਤਰੀਕ ਨੂੰ ਦਿਨ ਸੋਮਵਾਰ ਸ਼ੁਰੂ ਕੀਤਾ।
ਗੋ
ਇਸ ਟਾਈਮ ਆਪਾਂ
ਦੇ
ਰਤਨਗੜ੍ਹ ਤੋਂ 5 ਕਿਲੋਮੀਟਰ ਸਰਦਾਰ ਸ਼ਹਿਰ ਵੱਲ ਨੂੰ ਢਾਬੇ ਦੇ ਉੱਤੇ ਰੁਕੇ ਹੋਏ ਆ।
ਸੁਬਹ ਮੈਂ 6 ਵਜੇ ਤੇ 4-5 ਜੇ
ਢਾਬੇ ਦਾ ਨਾਮ ਹੈਗਾ ਸ਼੍ਰੀ ਰਾਮ ਹੋਟਲ, ਰਾਜਨਾਥ ਕਾ ਨੰਬਰ 1 ਖਾਣਾ।
ਉਹ ਤੇ
ਬ੍ਰੇਕਫਾਸਟ ਕਰ ਲਿਆ ਜੀ, ਪਰੌਂਠੇ ਲੈ ਲਏ ਆ ਦਹੀਂ ਨਾਲ।
ਕੰਮ ਕੇ
ਤੇ ਧੁੰਦ ਬਹੁਤ ਜ਼ਿਆਦਾ ਸੀ, ਜਿਸ ਕਰਕੇ ਆਪਾਂ ਰਾਤ ਰੁਕ ਗਏ ਸੀਗੇ।
ਆਲੇ ਮੰਨੇ ਤੋਂ
ਤੇ ਹੁਣ ਆਪਾਂ ਇੱਥੋਂ ਚੱਲਾਂਗੇ। ਦੇਖ ਲਓ ਇਹ ਵਿਊ ਆ।
ਕੋਈ ਬੰਨੇ
ਪੈਣ ਪੂਣ ਵਾਸਤੇ ਵਧੀਆ ਜਗ੍ਹਾ ਬਣੀ ਹੋਈ ਆ, ਬਾਥਰੂਮ ਦਾ ਪੂਰਾ ਪ੍ਰਬੰਧ ਹੈ। ਇਹ ਸੁਰਮੁਖ ਸਿੰਘ ਵੈਦ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਦੋਸਤੋ।
ਪਲਾਟਾਂ ਵਾਲੇ, ਇਹ ਟਰੱਕਾਂ ਵਾਲੇ ਬਾਈ ਬੈਠੇ ਆਪਣੇ। ਇਹ ਗਿੱਲ ਸਾਹਿਬ ਨੇ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
ਫਾਈਲ ਆਵੇ, ਫਾਈਲ ਆਵੇ।
ਸੋਨੀ ਗਿੱਲ ਆ। ਸਵੇਰ ਦਾ ਹੀ ਟਾਈਮ ਆ। ਕੀ ਟਾਈਮ ਹੋ ਗਿਆ?
9:06 ਹੋ ਗਏ।
9:06 ਹੋ ਗਏ। ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਵਿੱਚ ਰਿਸਕ ਨਹੀਂ ਲੈਣਾ ਚਾਹੀਦਾ।
ਕਿਉਂ ਗੱਲ ਹੈ ਕੋਈ ਗੱਲ
ਰਾਤ 1:30 ਵਜੇ ਆਪਾਂ ਰੋਕਤੀ ਉਹ ਗੱਡੀ ਨਾ। 1:30 ਵਜੇ ਧੁੰਦ ਕਾਫੀ ਜ਼ਿਆਦਾ ਪੈ ਗਈ ਸੀਗੀ ਤੇ ਜਿਸ ਕਰਕੇ ਆਪਾਂ ਗੱਡੀ ਰੋਕਤੀ। ਦੀਂਹਦਾ ਨਹੀਂ ਸੀਗਾ ਜੀ ਕੁਛ ਵੀ। ਬਾਕੀ ਇਸ ਏਰੀਏ ਦੇ ਵਿੱਚ ਪਸ਼ੂ ਵੀ ਥੋੜ੍ਹੇ ਜ਼ਿਆਦਾ, ਪਤਾ ਨਹੀਂ ਲੱਗਦਾ ਜੀ ਪਸ਼ੂ ਪਸ਼ੂ ਦਾ ਧੁੰਦ ਦੇ ਵਿੱਚ।
ਹੂੰ।
ਵਧੀਆ ਅੱਗ ਚੱਲ ਰਹੀ ਹੈ, ਸੇਕ ਰਹੇ ਹਾਂ। ਆਪਦਾ ਨਾਸ਼ਤਾ ਕਰ ਲਿਆ, ਬ੍ਰੇਕਫਾਸਟ ਹੋ ਗਿਆ।
ਹਾਂ।
ਹੁਣ ਆਪਾਂ ਚਾਹ ਚੂਹ ਪੀ ਕੇ ਥੋੜ੍ਹੀ ਜਿਹੀ ਧੁੰਦ ਘਟਦੀ ਤਾਂ ਫਿਰ ਚੱਲਾਂਗੇ ਇੱਥੋਂ। ਬਹੁਤ ਵਧੀਆ ਢਾਬੇ ਵਾਲੇ ਪ੍ਰਬੰਧ ਆ,
ਹਾਂ।
ਵਧੀਆ ਇੱਜ਼ਤ ਕਰਦੇ ਆ। ਰੁਕੋ ਇਸ ਢਾਬੇ 'ਤੇ, ਸ਼ਾਕਾਹਾਰੀ ਭੋਜਨ ਆ। ਇਹ ਨਹੀਂ ਵੀ ਇਕੱਲੀ ਰੋਟੀ ਆ, ਹਰ ਇੱਕ ਚੀਜ਼ ਮਿਲਦੀ ਆ। ਦਾਲ ਬਾਟੀ ਚੂਰਮਾ, ਪੇੜੇ। ਅੱਜ ਸੁਰਮੁਖ ਦੀ ਖਵਾਇਸ਼ ਪੇੜੇ ਤੇ ਸੋਨੀ ਦੀ ਚਾਹ ਨਾਲ ਪੇੜਿਆਂ ਦੀ ਹੋ ਜੂਗੀ ਪੂਰੀ।
ਹਾਂ।
ਕਹਿਣਗੇ ਰਾਜਸਥਾਨ ਦੇ ਪੇੜੇ ਨਹੀਂ ਖਾਧੇ। ਅੱਜ ਆਪਾਂ ਪੇੜਿਆਂ ਵੀ ਖਾ ਕੇ ਇੱਥੋਂ ਚੱਲਾਂਗੇ। ਠੰਡ ਹੈਗੀ ਆ, ਬਸ ਠੀਕ ਹੈ ਜੀ। ਦੇਖੋ ਆਪਾਂ ਸ਼ਰਟ ਦੇ ਵਿੱਚ ਹੀ ਬੈਠੇ ਹੋਏ ਹਾਂ ਕਿਉਂਕਿ ਅੱਗ ਚੱਲ ਰਹੀ ਆ। ਗੱਡੀ ਦੇ ਵਿੱਚ ਹੀ ਮੈਂ ਤਾਂ ਪੈ ਗਿਆ ਸੀਗਾ, ਬਾਹਰ ਪੈ ਗਏ ਸੀਗੇ। ਹਵਾ ਹੁਵਾ ਤਾਂ ਨਹੀਂ ਲੱਗੀ ਉੱਥੇ, ਹਨਾ?
ਕਿੱਥੇ? ਨਹੀਂ, ਵਧੀਆ ਬਣਿਆ
ਵਧੀਆ ਜੁਗਾੜ ਬਣਿਆ ਨਾ।
ਤਰਪਾਲ ਲੱਗਾ ਅੰਦਰ, ਤਰਪਾਲ ਲੱਗਾ ਅੰਦਰ।
ਹੈਂ? ਨਹੀਂ, ਵਧੀਆ ਬਣਿਆ, ਰਹਿਣ ਰੂਹਣ ਵਾਸਤੇ ਬਹੁਤ ਵਧੀਆ।
ਕੈਮਰੇ ਦੀ ਸਹੂਲਤ ਆ, ਕੋਈ ਗੱਲਬਾਤ ਹੁੰਦੀ ਕੈਮਰੇ ਦੀ ਸਹੂਲਤ ਆ।
ਉਹ ਕਮਰਾ ਜਿਹੜਾ ਗੈਸਟ ਰੂਮ ਬਣਾਇਆ ਹੋਇਆ, ਕਿਸੇ ਵੀਰ ਭਰਾ ਨੇ ਆਪਦਾ ਪੈਣਾ ਉੱਥੇ ਪੈ ਸਕਦੇ ਆ।
ਕੈਮਰੇ ਦੀ ਸਹੂਲਤ ਆ, ਕੋਈ ਗੱਲਬਾਤ ਹੁੰਦੀ ਆ।
ਇੱਧਰ ਛੋਟਾ ਜਿਹਾ, ਬਾਹਲਾ ਕੋਈ ਲੰਮਾ ਚੌੜਾ ਝੰਜਟ ਨਹੀਂ ਗਾ। ਛੋਟਾ ਜਿਹਾ ਹੋਟਲ ਦਾ ਕੰਮ ਆ ਤੇ ਸੋਹਣਾ ਭੋਜਨ ਵਧੀਆ ਸਵਾਦ ਬਣਾਉਂਦੇ ਆ।
ਕਿਸੇ ਨੇ ਵੀ ਗੱਡੀ ਵਾਲੇ ਨੇ, ਸੇਫ ਜਗ੍ਹਾ, ਕਿਸੇ ਵੀ ਗੱਡੀ ਵਾਲੇ ਨੇ ਰੁਕਣਾ ਆਪਦਾ ਇੱਥੇ ਰੁਕੋ ਆ ਕੇ। ਇਹ ਰਤਨਗੜ੍ਹ ਤੋਂ 5 ਕਿਲੋਮੀਟਰ ਪਹਿਲਾਂ ਆਉਂਦਾ ਤੇ ਸਰਦਾਰ ਸ਼ਹਿਰ ਤੋਂ 35 ਕਿਲੋਮੀਟਰ ਬਾਅਦ ਦੇ ਵਿੱਚ। ਸਰਦਾਰ ਸ਼ਹਿਰ ਵੱਲੋਂ ਆਈਏ ਤਾਂ ਡਰਾਈਵਰ ਸਾਈਡ ਤੇ ਰਤਨਗੜ੍ਹ ਵੱਲੋਂ ਆਈਏ ਤਾਂ ਕਨੈਕਟਰ ਸਾਈਡ ਇਹ ਢਾਬਾ। ਆਪਾਂ ਜਿੰਨੇ ਵੀ ਆਪਣੇ ਵੀਰ ਆ ਤੇ ਆਪਾਂ ਇਹੀ ਕਹਾਂਗੇ ਉਹਨਾਂ ਨੂੰ ਵੀ ਆਪਦਾ ਇੱਥੇ ਰੁਕੋ, ਚਾਹ ਪਾਣੀ ਪੀਓ। ਰਹਿਣ ਦਾ ਪੂਰਾ ਪ੍ਰਬੰਧ ਆ, ਨਹਾਉਣ ਵਾਸਤੇ ਗਰਮ ਪਾਣੀ ਦਾ ਪੂਰਾ ਪ੍ਰਬੰਧ ਆ। ਬਾਈ ਜੀ ਸਾਨੂੰ ਪੁੱਛ ਕੇ ਗਏ ਵੀ ਸਰਦਾਰ ਜੀ ਨਹਾਉਣਾ ਤੇ ਆਪਾਂ ਪਾਣੀ ਗਰਮ ਕਰਵਾ ਦਿੰਦੇ ਹਾਂ। ਹਰ ਇੱਕ ਸਹੂਲਤ ਛੋਟੇ ਦੇ ਹਿਸਾਬ ਨਾਲ A to Z ਸਾਰੀ ਸਹੂਲਤ ਆ। ਕਿਉਂ ਸੋਨੀ, ਸਹੀ ਹੈ ਨਾ?
ਪੂਰੀ ਸਹੂਲਤ।
ਪੂਰੀ ਸਹੂਲਤ ਆ। ਸੁਣਾ ਕੋਈ ਗੱਲਬਾਤ। ਰਾਤ ਯਾਰ ਉਹ ਕੁੰਭਕਰਨ ਵਾਲਾ ਨਹੀਂ ਆਪਣਾ ਜੁਗਾੜ ਬਣਿਆ।
ਕੋਈ ਨਹੀਂ, ਫੇਰ ਕਿਤੇ।
ਕਿਹੜਾ ਗਵਾਚ ਗਿਆ ਸੀ?
ਕੁੰਭਕਰਨ ਭੱਜ ਗਏ ਜਾ।
ਅੱਛਾ, ਕਿਹਦੇ ਯੁੱਧ ਲੜਾਈ 'ਚ?
ਸ਼੍ਰੀ ਰਾਮ ਦੀ ਤੇ ਰਾਵਣ ਦੀ ਜਦੋਂ ਲੜਾਈ ਸੀ।
ਹਾਂ, ਸ਼੍ਰੀ ਰਾਮ ਤੇ ਰਾਵਣ ਦੀ ਲੜਾਈ ਸੀ ਤੇ ਕਹਿੰਦੇ ਕੁੰਭਕਰਨ ਭੱਜ ਗਿਆ ਸੀਗਾ ਤੇ ਕਿੱਥੇ ਜਾ ਕੇ ਸੌਂ ਗਿਆ ਸੀਗਾ ਤੇ ਕਹਿੰਦੇ ਅਸੀਂ ਰਾਤ ਲੱਭ ਲਿਆ।
ਹੈਲੋ।
ਰਾਤ ਥੋੜ੍ਹੀ ਧੁੰਦ ਕਰਕੇ ਤੇ ਕੁਛ ਥੱਕੇ ਹੋਣ ਕਰਕੇ ਆਪਾਂ ਵੀਡੀਓ ਨਹੀਂ ਬਣਾਈ, ਨਹੀਂ ਤਾਂ ਕੁੰਭਕਰਨ ਰਾਤ ਅਸੀਂ ਲੱਭ ਲਿਆ ਸੀਗਾ। ਆ ਬੈਠੇ ਨੇ ਤੇ ਰਾਤ ਲੱਭ ਲਿਆ ਸੀ, ਕਹਿੰਦੇ ਆਪਾਂ ਵੀਡੀਓ ਬਣਾਵਾਂਗੇ ਤੇ ਪਰ ਫਿਰ ਨਹੀਂ ਬਣਾਈ ਆਪਾਂ। ਦੇਖ ਲਓ, ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ, ਪੂਰਾ ਵਧੀਆ। ਚਲੋ, ਇਹ ਬਲੌਗ ਆਪਾਂ ਛੋਟਾ ਜਿਹਾ ਬਲੌਗ ਤੁਹਾਡੇ ਨਾਲ 5 ਕੁ ਮਿੰਟਾਂ ਦਾ ਬੈਠਿਆਂ ਨੇ ਬਣਾ ਲਿਆ। ਤੇ ਆਪਣੇ ਚੈਨਲ ਨੂੰ Harjot vloge ਸੇਖੋਂ ਸੁਲਹਾਣੀ ਵਾਲਿਆਂ ਨੂੰ ਸਬਸਕ੍ਰਾਈਬ ਕਰ ਲਓ। ਆਪਣਾ ਫੇਸਬੁੱਕ ਤੇ ਪੇਜ ਆ ਜੀ ਕੰਬਾਈਨ ਲਵਰ, ਸ਼ੇਅਰ ਕਮੈਂਟ ਕਰੋ। ਇੰਸਟਾਗ੍ਰਾਮ ਤੇ ਪੇਜ ਆਪਣਾ Harjot vloge, ਉਹਨੂੰ ਵੀ ਲਾਈਕ ਕਰੋ। ਸਾਰਿਆਂ ਦਾ ਧੰਨਵਾਦ।